ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਚੰਗੇ ਜਿੰਦ ਜਾਨ ਦੋ ਤਾਜ਼ੀਆਂ ਝੋਟੀਆਂ ਸੂਈਆਂ ਵੀਆਂ ਬੱਚੇ ਸਮੇਤ ਆ, ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਕਮਲਦੀਪ ਬਾਈ, ਪਿੰਡ ਜੇਠੂਕੇ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਹੈਗਾ, ਪਿੰਡ ਜੇਠੂਕੇ ਤਪੇ ਤੇ ਰਾਮਪੁਰੇ ਦੇ ਸੰਨ ਚ ਆ ਗਿਆ।
ਤਪੇ ਰਾਮਪੁਰੇ ਦੇ ਸਾਹਮਣੇ ਚ।
ਮੋਬਾਈਲ ਨੰਬਰ ਆਪਣਾ
ਅਠੱਤਰ ਤਿੰਨ ਤਿਹੱਤਰ ਚੌਦਾਂ ਜ਼ੀਰੋ ਛਿਆਸੀ।
ਅਠੱਤਰ ਤਿੰਨ ਤਿਹੱਤਰ ਚੌਦਾਂ ਜ਼ੀਰੋ ਛਿਆਸੀ।
ਚੌਦਾਂ ਜ਼ੀਰੋ ਛਿਆਸੀ।
ਆਪਣਾ ਵਪਾਰ ਦਾ ਕੰਮ ਹੈ ਘਰੇਲੂ ਪਸ਼ੂ ਦਾ?
ਵਪਾਰ ਕੀਤਾ ਬਾਈ, ਹੁਣ ਸ਼ੁਰੂ ਕੀਤਾ ਹੁਣੀ, ਨਵਾਂ ਕੰਮ ਹੀ ਕੀਤਾ।
ਠੀਕ ਆ, ਮੰਨ ਲਾ ਰੁਝਾਨ ਇਸ ਕੰਮ ਲਈ ਹੋਇਆ ਨਵਾਂ।
ਹਾਂ,
ਤੇ ਪਹਿਲਾ ਨੰਬਰ ਜਿਹੜੀ ਝੋਟੀ ਦੇਖਦੇ ਪਏ, ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਆ ਬਾਈ,
ਤੀਜਾ ਸੂਆ, ਕੈ ਦਿਨ ਹੋ ਗਏ ਸੂਈ ਨੂੰ?
ਆ ਤਾਂ ਰਾਤ ਹੀ ਸੂਈ ਆ, ਜੇਰ ਹੋ ਪਈ ਆ ਬਾਈ।
ਠੀਕ ਹੈ, ਜੇਰ ਇਹਦੀ ਬੱਠਲ ਚਾਹ ਪਈ ਆ, ਰਾਤ ਦੀ ਸੂਈ ਵੀ ਆ। ਤੇ ਬੱਚਾ ਕੀ ਦਿੱਤਾ ਨੇ?
ਬੱਚਾ ਕੱਟੀ ਆ ਬਾਈ।
ਬੱਚਾ ਕੱਟੀ, ਚੰਗੀ ਜਿੰਦ ਜਾਨ ਵਾਲੀ ਹਨਾ, ਪਾਲਣ ਵਾਲੀ।
ਹਾਂ ਬਾਈ, ਪਾਲਣ ਵਾਲੀ ਵਧੀਆ।
ਤੇ ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਇਹਦਾ?
ਬੌਲਾ ਅੱਠ ਲੀਟਰ ਬੌਲਾ ਬਈ ਹੁਣ ਇਸ ਵਕਤ ਥੱਲੇ
ਸਵੇਰੇ ਆਪਾਂ ਲਗਭਗ ਚੌਦਾਂ ਚਾਰ ਸਾਢੇ ਚਾਰ ਕਿਲੋ
ਸਾਢੇ ਚਾਰ ਕਿਲੋ ਜੋਤਾ ਬਾਈ।
ਬੱਚਾ ਫਿਰ ਤੇ ਚਵਾਈ ਚ ਵੀ ਓਕੇ ਆ।
ਚਬਾਈ ਚਬੂਈ ਓਕੇ ਜਮਾ।
ਠੀਕ ਆ, ਤੇ ਮਾਲਕ ਨੇ ਦੱਸਿਆ ਉਹ ਪਿਛਲੇ ਸੂਏ ਦੁੱਧ ਕਿੰਨਾ ਕੁ ਪਾਇਆ ਪਿਆ?
ਪਿਛਲੇ ਸੂਏ ਸੋਲਾਂ ਲੀਟਰ ਦਿੱਤਾ ਬਾਈ,
ਠੀਕ ਹੈ, ਇਸ ਵਾਰ ਆਪਾਂ ਕੀ ਅੰਦਾਜ਼ਾ ਲਾ ਸਕਦੇ ਹਾਂ ਦੁੱਧ ਵਾਲਾ?
ਦੇ ਦੂ ਬਾਈ ਅਠਾਰਾਂ ਉੱਨੀ ਲੀਟਰ ਦੁੱਧ ਦੇ ਦੂ ਮੱਝ।
ਤੇ ਮੁੱਲ ਇਹਦਾ ਕੀ ਰੱਖਿਆ?
ਮੁੱਲ ਇਹਦਾ ਇੱਕ ਪਚਵੰਜਾ ਬਾਈ, ਬਸ ਹਜ਼ਾਰ ਦੋ ਹਜ਼ਾਰ ਮਾਨਤਾ ਨਹੀਂ ਹੋਊ ਬਾਈ।
ਮਾਨਤਾਨ ਹੋ ਜਾਊਗਾ ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ, ਤਾਜੀ ਸੂਈ ਵੀ ਆ, ਰਾਤ ਦੀ, ਜੇਰ ਵਗੈਰਾ ਕੰਮ ਡਾਨਾ, ਪਿੱਛੇ ਤੇ ਕੱਟੀ ਆ। ਕੱਦ ਕਾਠ ਵਗੈਰਾ ਤੇ ਬਾਡੀ ਬਣਤਰ ਵਗੈਰਾ ਚੰਗੀ ਹੈ, ਜਿੰਦ ਜਾਨ ਵਾਲੀ, ਪਲੀ ਪੁਲੀ ਵੀ ਬਹੁਤ ਆ। ਸੋ ਤੀਸਰਾ ਸੂਆ ਇਸ ਵਾਰ ਸੂਈ ਆ। ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਕੀਮਤ ਆ। ਸਿੰਗ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ। ਤੇ ਦੁੱਧ ਤਕਰੀਬਨ ਵੀ ਦੱਸ ਦੇ ਕਿ ਸਤਾਰਾਂ ਅਠਾਰਾਂ ਲੀਟਰ ਦੀ ਇਸ ਤੋਂ ਉਮੀਦ ਆ ਵੀ ਚੰਗਾ ਪਾ ਦੂ। ਚੋਣ ਚਵਾ ਬਿਲਕੁਲ ਵੀਰ ਕਹਿੰਦਾ ਓਕੇ। ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਕੀਮਤ ਆ, ਤਾਜੀ ਸੂਈ ਵੀ, ਪਿੱਛੇ ਕੱਟੀ ਆ, ਜੇਰ ਵਗੈਰਾ ਡਾਨਾ। ਤੇ ਬਾਈ ਜੀ ਦੂਜੇ ਨੰਬਰ ਜਿਹੜੀ ਝੋਟੀ ਆਪਾਂ ਇਹ ਦੇਖਦੇ ਆ, ਕਿੰਨੇ ਕੁ ਦਿਨਾਂ ਦੀ ਸੂਈ ਵੀ ਆ ਇਹ?
ਇਹ ਬਾਈ ਅਠਾਰਾਂ ਕੁ ਦਿਨਾਂ ਦੀ ਸੂਈ ਆ, ਤੇਰਾਂ ਲੀਟਰ ਦੁੱਧ ਤਿਆਰ ਹੈ ਇਸ ਵਕਤ।
ਬੱਚਾ ਇਹਦੇ ਪਿੱਛੇ ਵੀ ਆ ਗਈ ਕੱਟੀ ਹਨਾ।
ਇਹਦੇ ਪਿੱਛੇ ਵੀ ਕੱਟੀ ਆ ਜੀ।
ਠੀਕ ਆ, ਚੰਗੀ ਜਿੰਦ ਜਾਨ ਵਾਲੀ। ਤੇ ਸੂਆ ਆਪਣਾ ਸੂਈ ਆ, ਦੁੱਧ ਕਿੰਨਾ ਹੋਊ ਹੁਣ?
ਤੀਜਾ ਸੂਆ ਬਾਈ, ਦੁੱਧ ਤੇਰਾਂ ਲੀਟਰ ਹੋਣਾ ਬਾਈ, ਤਿੰਨ ਡੰਗ ਚੋਲੇ ਭਾਵੇਂ ਬਾਈ,
ਦੋ ਟਾਈਮ ਚਵਾ ਦਾਂਗੇ ਆਪਾਂ। ਤੇਰਾਂ ਲੀਟਰ ਦੁੱਧ, ਸਾਢੇ ਛੇ ਲੀਟਰ ਇੱਕ ਟਾਈਮ ਦਾ ਦੁੱਧ ਨਿਬੜੂਗਾ ਜਮਾ। ਤੇ ਚੋਣ ਵਗੈਰਾ ਓਕੇ ਜਮਾ।
ਨਿਬੜੂਗਾ ਬਾਈ ਜਮਾ ਬਾਲਟੀ। ਚੋਣ ਵਗੈਰਾ ਜਮਾ ਓਕੇ ਆ।
ਤੇ ਇਹਦਾ ਮੁੱਲ ਕੀ ਆ?
ਇਹਦਾ ਮੁੱਲ ਇੱਕ ਪੰਦਰਾਂ ਬਾਈ।
ਤੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਵਾਲੀ ਝੋਟੀ ਦੇਖ ਸਕਦੇ ਹੋ, ਤੀਸਰਾ ਸੂਆ ਸੂਈ ਆ, ਅੱਜ ਉੱਨੀਵਾਂ ਦਿਨ ਹੋ ਗਿਆ ਸੂਈ ਨੂੰ, ਪਿੱਛੇ ਇਹਦੇ ਵੀ ਕੱਟੀ ਆ। ਤੇ ਬਾਕੀ ਥਣਾਂ 'ਚ ਬਿੱਥੀ ਦੇਖ ਸਕਦੇ ਹੋ, ਪਸਮਾ ਕਰਕੇ ਲਗਭਗ ਇਹ ਪੌਣੀ ਗਿੱਠ ਦਾ ਫਾਸਲਾ ਪਾਉਂਦੀ ਉਹ ਥਣਾਂ ਦੇ ਵਿੱਚ। ਚੋਣ ਚਵਾ ਓਕੇ ਆ, ਤੇਰਾਂ ਲੀਟਰ ਦੁੱਧ ਤੁਹਾਨੂੰ ਦੋ ਟਾਈਮ ਚਾਹੇ ਚੋਲਿਓ ਚਾਹੇ ਚੋਲਿਓ ਤਿੰਨ ਟਾਈਮ ਚਵਾ ਕੇ ਦਿੱਤਾ ਜਾਊ। ਤੇ ਲੇਵੇ ਦੀ ਪੂਰੀ ਸਾਫ ਸੁਥਰੀ ਹੈ। ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਇਹਦੀ ਕੀਮਤ ਆ, ਥੋੜੀ ਬਹੁਤੀ ਮੌਕੇ ਤੇ ਗੁੰਜਾਇਸ਼ ਹੋ ਜਾਊਗੀ। ਹਾਂਜੀ ਵੀਰੇ ਨੰਬਰ ਬੋਲਿਓ ਦੁਬਾਰੇ ਆਪਣਾ।
ਨੰਬਰ ਅਠੱਤਰ ਤਿੰਨ ਤਿਹੱਤਰ ਚੌਦਾਂ ਜ਼ੀਰੋ ਛਿਆਸੀ ਬਾਈ, ਜ਼ਿਲ੍ਹਾ ਬਠਿੰਡਾ।
ਪਿੰਡ ਜੇਠੂਕੇ, ਜ਼ਿਲ੍ਹਾ ਬਠਿੰਡਾ ਪੈ ਗਿਆ। ਸੋ ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਹੋਵੇ, ਸੂਏ ਸਵਾਏ ਜੇਰ ਵਗੈਰਾ ਡਾਨਾ ਤੇ ਪਿੱਛੇ ਬੱਚੇ ਫੀਮੇਲ ਕਾਫ ਕੱਟੀਆਂ ਗਈਆਂ, ਸੋ ਤੁਸੀਂ ਦੋਨੇ ਨਾਲ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਹੋਰ।